ਮਹਾਂਪੁਰਸ਼ਾਂ ਦਾ ਕਹਿਣਾ, ਇੱਥੇ ਚਾਰ ਦਿਨ ਰਹਿਣਾ। ਬਾਬੇ ਪਿਆਰੇ ਦਾ ਹੈ ਕਹਿਣਾ, ਇੱਥੇ ਚਾਰ ਦਿਨ ਰਹਿਣਾ। ਤੇਰੀ ਹੁਸਨ ਜਵਾਨੀ ਢਲ ਜਾਣੀ, ਬੰਦਿਆ ਹੰਕਾਰ ਨਾ ਕਰੀਂ। ਇੱਥੋਂ ਤੁਰ ਗਏ ਬਥੇਰੇ ਤੇਰੇ ਹਾਣੀ, ਬੰਦਿਆ ਹੰਕਾਰ ਨਾ ਕਰੀਂ। ਇੱਥੋਂ ਤੁਰ ਗਏ ਬਥੇਰੇ ਤੇਰੇ ਹਾਣੀ, ਬੰਦਿਆ ਹੰਕਾਰ ਨਾ ਕਰੀਂ। ਇਹ ਮੈਂ ਛੁੱਟੀ ਲੈ ਕੇ ਆਇਆ ਸੂਬੇਦਾਰ ਵੇ, ਇਹ ਮੈਂ ਛੁੱਟੀ ਲੈ ਕੇ ਆਇਆ ਸੂਬੇਦਾਰ ਵੇ। ਬੰਦਾ ਇਸੇ ਤਰ੍ਹਾਂ ਆਇਆ ਹੈ ਜਹਾਨ ਤੇ, ਇਸੇ ਤਰ੍ਹਾਂ ਆਇਆ ਸੰਸਾਰ ਤੇ। ਹੱਥ ਸੰਗ ਦੇ ਸਹਾਰੇ ਤੇਰੇ ਹੋਣ ਛੁਟਕਾਰੇ, ਬਾਬੇ ਪਿਆਰੇ ਦੇ ਸਹਾਰੇ ਤੇਰੇ ਹੋਣ ਛੁਟਕਾਰੇ। ਕਰ ਲੈ ਸੱਚਿਆਂ ਗੁਰਾਂ ਦੇ ਕੋਲੋਂ ਬਾਣੀ, ਬੰਦਿਆ ਹੰਕਾਰ ਨਾ ਕਰੀਂ। ਇੱਥੋਂ ਤੁਰ ਗਏ ਬਥੇਰੇ ਤੇਰੇ ਹਾਣੀ, ਬੰਦਿਆ ਹੰਕਾਰ ਨਾ ਕਰੀਂ। ਇੱਥੋਂ ਤੁਰ ਗਏ ਬਥੇਰੇ ਤੇਰੇ ਹਾਣੀ, ਬੰਦਿਆ ਹੰਕਾਰ ਨਾ ਕਰੀਂ। ਦਿਲ ਦੁਖੀਆਂ ਗਰੀਬਾਂ ਦਾ ਦੁਖਾਈਂ ਨਾ, ਦਿਲ ਦੁਖੀਆਂ ਗਰੀਬਾਂ ਦਾ ਦੁਖਾਈਂ ਨਾ, ਐਵੇਂ ਬਦੀਆਂ ਦਾ ਫਾਹਾ ਗਲ ਪਾਈਂ ਨਾ, ਬਦੀਆਂ ਦਾ ਫਾਹਾ ਗਲ ਪਾਈਂ ਨਾ। ਧੀਆਂ ਪੁੱਤਰ ਪਿਆਰੇ ਇੱਥੇ ਛੱਡ ਜਾਣੇ ਸਾਰੇ, ਧੀਆਂ ਪੁੱਤਰ ਪਿਆਰੇ ਇੱਥੇ ਛੱਡ ਜਾਣੇ ਸਾਰੇ। ਪੰਡ ਨੇਕੀ ਵਾਲੀ ਨਾਲ ਤੇਰੇ ਜਾਣੀ, ਤੂੰ ਬੋਲਿਆ ਹੰਕਾਰ ਨਾ ਕਰੀਂ। ਇੱਥੋਂ ਤੁਰ ਗਏ ਬਥੇਰੇ ਤੇਰੇ ਹਾਣੀ, ਬੰਦਿਆ ਹੰਕਾਰ ਨਾ ਕਰੀਂ। ਇੱਥੋਂ ਤੁਰ ਗਏ ਬਥੇਰੇ ਤੇਰੇ ਹਾਣੀ, ਬੰਦਿਆ ਹੰਕਾਰ ਨਾ ਕਰੀਂ। ਇਹਨੂੰ ਮਰਨੇ ਤੋਂ ਬਾਅਦ ਚੰਗਾ ਕਹਿਣਗੇ, ਇਹਨੂੰ ਮਰਨੇ ਤੋਂ ਬਾਅਦ ਚੰਗਾ ਕਹਿਣਗੇ। ਉਹ ਬੰਦੇ ਜੱਗ ਤੇ ਅਮਰ ਸਦਾ ਰਹਿਣਗੇ, ਜੱਗ ਤੇ ਅਮਰ ਸਦਾ ਰਹਿਣਗੇ। ਬੰਦਾ ਰੇਤ ਵਾਲੀ ਕੰਧ, ਆਖਦਾ ਮਲੂਕ ਚੰਦ। ਬੰਦਾ ਰੇਤ ਵਾਲੀ ਕੰਧ, ਆਖਦਾ ਮਲੂਕ ਚੰਦ। ਜਿੰਦ ਤਿਲਾ ਤਿਲਾ ਘਟ ਤੇਰੀ ਜਾਣੀ, ਤੂੰ ਬੋਲੀਆ ਹੰਕਾਰ ਨਾ ਕਰੀਂ। ਇੱਥੋਂ ਤੁਰ ਗਏ ਬਥੇਰੇ ਤੇਰੇ ਹਾਣੀ, ਬੰਦਿਆ ਹੰਕਾਰ ਨਾ ਕਰੀਂ। ਇੱਥੋਂ ਤੁਰ ਗਏ ਬਥੇਰੇ ਤੇਰੇ ਹਾਣੀ, ਬੰਦਿਆ ਹੰਕਾਰ ਨਾ ਕਰੀਂ।